ਤਿੰਨ ਵਾਰ ਨਿਸ਼ਾਨਦੇਹੀ ਹੋਈਆਂ ਜੀ, 10 ਸਾਲ ਕੇਸ ਚੱਲਿਆ ਇਸ ਜਗ੍ਹਾ ਦਾ ਜੀ। ਹਾਂਜੀ। ਫਿਰ ਦੋ ਤਿੰਨ ਵਾਰ ਨਿਸ਼ਾਨਦੇਹੀਆਂ ਹੋਈਆਂ, ਫਿਰ ਵੀ ਜ਼ਬਰਦਸਤੀ ਲੋਕਾਂ ਨੇ ਜਗ੍ਹਾ ਮੱਲ ਲਈ।
ਲੰਗਰ ਜਿਹੜਾ ਚੱਲਦਾ ਬਾਬੇ ਦਾ, ਉਹਨੂੰ ਖਤਮ ਕਰਨਾ ਚਾਹੁੰਦੇ ਨੇ। ਇਸ ਮਾਰਫਤ ਸਾਡੀ ਬੇਨਤੀ ਹੈਗੀ ਹੈ ਕਿ ਇਹਦੇ ਵਿੱਚ ਕੋਈ ਰਸਤਾ ਨਹੀਂ ਬਣਨਾ ਚਾਹੀਦਾ। ਪਲਾਟ ਜਿਹੜਾ 4 ਕਨਾਲੀ 9 ਮਰਲੇ ਦਾ ਹੈਗਾ, ਤੇ ਜਿਹਨਾਂ ਲੋਕਾਂ ਨੇ ਵੀ ਮੱਲਿਆ ਹੈਗਾ, ਸਾਡੀ ਬੇਨਤੀ ਹੈ ਉਹਨੂੰ ਵੀ ਖਾਲੀ ਕਰਾਇਆ ਜਾਏ।
100 ਟਰਾਲੀ ਇੱਥੋਂ ਗੰਦ ਦੀ ਕੱਢੀ ਤੇ 150 ਟਰਾਲੀ ਮਿੱਟੀ ਦੀ ਪਾ ਕੇ ਬਰਾਬਰ ਕੀਤੇ।
ਅਸੀਂ ਕਹਿੰਦੇ ਆ ਵੀ ਜਿਹੜਾ ਪਾਰਕ 'ਚ ਰਸਤਾ ਮੰਗਦੇ ਨਾ, ਉਹ ਨਹੀਂ ਹੋਣਾ ਚਾਹੀਦਾ।
ਮਤਲਬ ਰਾਹ ਜਿਹੜਾ ਨਾ, ਇਹ ਹੁਣ ਧੱਕੇ ਨਾਲ ਹੀ ਕਰਨਾ ਚਾਹੁੰਦੇ ਨੇ ਵੀ ਅਸੀਂ ਇੱਥੋਂ ਦੀ ਰਾਹ ਬਣਾ ਦੇਣਾ ਹੈ। ਥੋੜ੍ਹੀ ਜਗ੍ਹਾ ਦੇ ਵਿੱਚ ਟਾਈਲਾਂ ਲਾਤੀਆਂ ਨੇ, ਜਿਹੜੇ ਕਿ ਪਿੱਛੇ ਰਸਤਾ ਪਿੱਛੇ ਹੈ। ਪਰ ਕੁਛ ਅਨਸਰ ਜਿਹੜੇ ਹੈਗੇ ਨੇ, ਇਸ ਪਲਾਟ ਨੂੰ ਖਰਾਬ ਕਰਨਾ ਚਾਹੁੰਦੇ ਨੇ। ਪਰ ਅਸੀਂ ਕਹਿੰਦੇ ਹਾਂ, ਮਿੰਨਤ ਕਰਦੇ ਹਾਂ ਵੀ, ਹੱਥ ਵੀ ਜੋੜਦੇ ਹਾਂ ਕਿ ਤੁਹਾਨੂੰ ਰਸਤੇ ਹੈਗੇ ਨੇ, ਉਹ ਰਸਤੇ ਖਾਲੀ ਕਰਾਓ ਤੇ ਸਾਨੂੰ ਨਾ ਤੰਗ ਕਰੋ, ਇਸ ਮੰਦਰ ਨੂੰ ਕਾਇਮ ਰੱਖੋ। ਇਹ ਬਾਬਾ ਜੀ ਦਾ ਬਾਲਕ ਨਾਥ ਦਾ ਮੰਦਰ ਹੈ ਜੀ। ਇੱਥੋਂ ਇਹ ਰਸਤਾ ਦੋ ਕਰਮ ਦਾ ਹੈ, ਇਸ ਮਹੱਲੇ ਨੂੰ ਗਿਆ ਰਸਤਾ ਇਹ, ਹੈ ਜੀ। ਆਓ ਤੁਹਾਨੂੰ ਅਗਲਾ ਵੀ ਦੂਸਰਾ ਰਸਤਾ ਦੱਸੀਏ। ਇਹ ਰਸਤੇ ਨੂੰ ਉੱਥੋਂ ਜਾ ਕੇ ਰਸਤਾ ਜਿਹਨੂੰ ਮੱਲਿਆ ਇਹ, ਉਹਦਾ ਅਗਲਾ ਰਸਤਾ ਜਿਹੜਾ ਹੈ, ਉਹ ਪਰਾਂ ਨੂੰ ਜਾਂਦਾ ਹੈਗਾ ਹੈ। ਇਹ ਇੱਥੋਂ ਦੀ ਜਾਂਦਾ ਰਸਤਾ ਇਹ।
ਉਹ ਮੰਦਰ ਦੇ ਨਾਲ ਹੀ ਜਾਂਦਾ ਰਸਤਾ?
ਇਹ ਮੰਦਰ ਦੇ ਨਾਲ ਨਾਲ ਹੀ ਜਾਂਦਾ ਜੀ, ਨਕਸ਼ੇ ਵਿੱਚ ਹੈਗਾ ਇਹ। ਇਹ ਨਕਸ਼ਾ ਬਣਾ ਕੇ ਲਿਆਂਦੇ, ਉਹਦੇ ਵਿੱਚ ਰਸਤਾ ਇਹ। ਇਹ ਸਾਰੇ ਘਰਾਂ ਦੇ ਵਿੱਚ ਨਾ ਇਹ ਡੱਕਿਆ ਹੋਇਆ ਇਹ ਕਿ ਕੋਈ ਕਿੱਧਰ ਬਣਾ ਲਈ, ਕੋਈ ਕਿੱਧਰ ਬਣਾ ਲਈ, ਫਿਰ ਰੋਕਣ ਵਾਲਾ ਹੈ ਨਹੀਂ ਕੋਈ ਵੀ। ਇਹ ਆ ਇੱਥੋਂ ਤੱਕ ਇਹ ਰਸਤਾ ਹੈ। ਜੇ ਇੱਥੋਂ ਵੀ ਦੋ ਕਰਮ ਹੋਵੇ ਤਾਂ ਵੀ ਕਿੱਥੇ ਜਾਂਦਾ ਰਸਤਾ ਹੈ। ਤੇ ਕੋਈ ਦਿੱਕਤ ਆਉਣ ਜਾਣ ਦੀ ਹੈ ਨਹੀਂ। ਤੇ ਇੱਕ ਰਸਤਾ ਆ ਨਿਕਲਦਾ ਜੀ, ਇਹ ਵੀ ਇਹ ਪਰਾਂ ਨੂੰ ਚਲ ਗਿਆ, ਅੱਡੇ ਨੂੰ ਚਲ ਗਿਆ ਰਸਤਾ ਇਹ। ਹੈਂ? ਆਹ ਰਸਤਾ ਨਾ, ਇਹ ਅੱਗੇ ਜਾਂਦਾ, ਅੱਗੇ ਅੱਡੇ ਨੂੰ ਚਲ ਗਿਆ ਜੀ ਇਹ। ਇੱਕ ਰਸਤਾ ਇਹ ਨਿਕਲਦਾ, ਇੱਕ ਰਸਤਾ ਇਹ ਨਿਕਲਦਾ ਹੈ। ਦੋ ਰਸਤੇ ਹੈ। ਇਹਨੂੰ ਕੋਈ ਦਿੱਕਤ ਆਉਣ ਜਾਣ ਦੀ ਕੋਈ ਦਿੱਕਤ ਹੈ ਨਹੀਂ। ਇਹ ਬੜਾ ਪੁਰਾਣਾ ਰਸਤਾ ਵੀ ਮਤਲਬ ਇਹ।
ਆਹ ਰਸਤਾ ਜਿਹੜਾ
ਆਹ ਇਹ ਕਾਗਜ਼ਾਂ ਵਿੱਚ ਰਸਤਾ ਹੁੰਦਾ ਜੀ ਇਹ। ਇਹ ਦੋ ਕਰਮ ਰਸਤਾ ਇਹ।
ਇਹ ਜਿਹੜਾ ਰਸਤਾ ਉਹ ਕੱਢਿਆ ਜਾ ਰਿਹਾ, ਉਹ ਕਿੱਧਰ ਨੂੰ?
ਇਹ ਸਿੱਧਾ ਹੀ, ਇਹ ਕਹਿੰਦੇ ਵੀ ਸਾਨੂੰ ਸਿੱਧਾ ਹੀ ਮਿਲ ਜਾਵੇ। ਇਹ ਆਹ ਜਿਹੜੀ ਜਗ੍ਹਾ ਬਾਬਾ ਜੀ ਦੀ, ਇਹਦੇ ਵਿੱਚੋਂ ਹੀ ਨਿਕਲ ਜਾਏ ਤਾਂ ਠੀਕ ਹੈ, ਗੱਡੀਆਂ ਜਿਹੜੀਆਂ ਆਉਣ ਜਾਣ, ਟਰੈਕਟਰ ਆਉਣ।
ਇਹ ਜਗ੍ਹਾ ਬਾਬਾ ਜੀ ਦੀ ਆ?
ਇਹ ਬਾਬਾ ਜੀ ਦੀ ਜਗ੍ਹਾ ਹੈ।
ਤੇ ਮੰਦਰ ਦੀ ਜਗ੍ਹਾ?
ਮੰਦਰ ਦੀ ਜਗ੍ਹਾ ਹੈ।
ਇਹ ਇਹਨਾਂ ਦਾ ਪਾਰਕ ਵੀ ਬਣੀ ਹੋਈ ਹੈ।
ਸਭ ਕੁਛ ਹੀ ਹੈ। ਆਹ ਤੁਹਾਡੇ ਸਾਹਮਣੇ ਬਣਿਆ ਜੀ।
ਲੰਗਰ ਚੱਲਦੇ ਬਾਬਾ ਜੀ ਦੇ। ਇਹ ਪੰਚਾਇਤ ਕੋਲ ਦਰਖਾਸਤ ਦਿੱਤੀ ਹੈ। ਇਹ ਹੁਣ ਅੱਜ ਕਹਿੰਦੇ ਇਹਨਾਂ ਦਾ ਇਰਾਦਾ ਹੈਗਾ, ਚਾਹੁੰਦੇ ਵੀ ਇੱਧਰ ਨੂੰ ਦੋ ਕਰਮਾ ਇਹ ਰਸਤਾ ਇੱਧਰ ਨੂੰ ਅੱਗੇ ਨਿਕਲ।
ਪਾਰਕ ਨੂੰ ਖਤਮ ਕਰਕੇ ਬਾਬਾ ਜੀ।
ਹਾਂ, ਬਸ, ਬਸ, ਇੱਧਰ ਨੂੰ ਅੱਗੇ ਨਿਕਲ ਜਾਏ। ਮੈਂ ਫਿਰ ਅੱਗੇ ਨਹੀਂ ਤਾਂ ਖਤਮ ਹੀ ਖਤਮ ਫਿਰ। ਇਹਨੇ ਟਰਾਲੀ ਖੜੀ ਕਰਕੇ, ਇਹਨੇ ਬਜਰੀ ਸੁੱਟ ਕੇ, ਇਹਨੇ ਰੇਤਾ ਸੁੱਟ ਕੇ, ਇਹਨੇ ਤੂੜੀ ਸੁੱਟ, ਇਹੋ ਕੰਮ ਬਣਨੇ ਨੇ।
ਮਤਲਬ ਇਹ ਪੰਚਾਇਤ ਦੀ ਜਗ੍ਹਾ ਨਹੀਂ ਹੈ?
ਪੰਚਾਇਤ ਦੀ ਜਗ੍ਹਾ ਨਹੀਂ, ਇਹ ਨੰਬਰ ਪੰਚਾਇਤ ਦੇ ਵਿੱਚ ਹੈਗਾ ਹੈ ਤੇ ਹੈਗੀ ਡਿਊਟ ਸਿੱਧ ਬਾਬਾ ਜੀ।
ਠੀਕ ਹੈ।
ਡਿਊਟ ਸਿੱਧ ਬਾਬਾ ਮੰਦਿਰ ਦਾ ਹੈ।
ਤੇ ਇਹਦੀ ਤੁਹਾਡੇ ਕੋਲ ਫਰਦ ਵਗੈਰਾ ਕੋਈ?
ਸਭ ਕੁਛ ਹੈਗਾ ਸਾਡੇ ਕੋਲ ਜੀ, ਆਹ ਹਰ ਕੋਈ ਫਰਦ ਹੈਗੀ ਹੈ, ਨਕਸ਼ਾ ਹੈਗਾ, ਸਭ ਕੁਛ ਹੈਗਾ।
ਚਲੋ ਬਾਅਦ ਚ ਦੇ ਦਿਓ।
ਹਾਂ, ਹਾਂ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅੱਜ ਤਾਂ ਕਹਿੰਦੇ ਵੀ ਇਸ ਵੇਲੇ ਨਿਸ਼ਾਨਦੇਹੀ ਕਰਕੇ ਜਿਹੜੀ ਸਾਡੀ ਬਾਕੀ ਜਗ੍ਹਾ ਪਾਰਕ ਇਹ ਹੈਗੀ ਹੈ, ਉਹ ਵੀ ਕਢਾਉਣ। ਹੁਣ ਅਸੀਂ ਕਿੰਨੀ ਕੁ ਵਾਰ ਲੜੀ ਜਾਈਏ ਸਾਰਿਆਂ ਨਾਲ, ਅੱਜ ਤਾਂ ਉਮਰ ਹੋ ਗਈ ਲੜਦਿਆਂ ਜੀ।
ਮਤਲਬ ਹੋਰ ਵੀ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ?
ਹੋਰ ਵੀ ਕਬਜ਼ੇ ਕੀਤੇ ਨੇ, ਤੇ ਪੂਰੀ ਹੈ ਨਹੀਂ, ਮਤਲਬ ਦੁਬਾਰਾ ਕਰ ਲਏ ਇਹਨਾਂ ਨੇ। ਦੋ ਤਿੰਨ ਵਾਰ ਨਿਸ਼ਾਨਦੇਹੀ ਇੱਥੋਂ ਵੀ ਹੋਈ, ਮਤਲਬ ਦੋ ਤਿੰਨ ਵਾਰ ਹੀ, ਮਤਲਬ ਬਾਰ ਬਾਰ ਚੱਕ ਲੈਂਦੇ ਨੇ ਇਹ। ਤੇ ਹੁਣ ਇਹ ਬੜੀ ਮੁਸ਼ਕਿਲ ਨਾਲ ਖਾਲੀ ਕਰਾਈ ਹੋਈ ਸੀ, ਸਾਫ਼ ਸਾਰੇ ਲੋਕਾਂ ਨੇ ਕੀਤੀ ਸੀ। ਇਹ 4 ਕਨਾਲ 9 ਮਰਲੇ ਹੈ ਜੀ। ਇਹ ਹੈ ਡਿਊਟ ਸਿੱਧ ਲਿਖਿਆ, ਬਾਬਾ ਡਿਊਟ ਸਿੱਧ ਹੈ ਜੀ, ਬਾਬਾ ਡਿਊਟ ਸਿੱਧ ਮੰਦਿਰ ਦਾ।
ਹਾਂਜੀ।
ਹਾਂਜੀ, ਆਹ ਨਕਸ਼ਾ ਹੈਗਾ ਹੈ। ਇਹ ਆਹ ਜਿਹੜੀ ਹੈਗੀ ਹੈ, ਪਿੰਡ ਦੀ ਫਿਰਨੀ ਹੈਗੀ ਹੈ ਚੁਬੱਕੇ ਘੁੰਮਣ ਵਾਲੀ, ਤੇ ਆਹ ਜਿਹੜਾ ਰਸਤਾ ਨਿਕਲਿਆ ਜੀ, ਇਹ ਇੱਦਾਂ ਹੈ ਰਸਤਾ ਇਹ। ਹਾਂ।
ਇਹ ਆਹ ਚੜ੍ਹਦਾ ਪਾਸਾ? ਆਹ ਚੜ੍ਹਦਾ ਹਾਂਜੀ।
ਆਹ ਚੜ੍ਹਦਾ ਪਾਸਾ। ਹਾਂ, ਇਹ ਪਹਾੜ ਵਾਲਾ ਪਾਸਾ ਜੀ, ਰਸਤਾ ਦੋ ਕਰਮ ਦਾ।
ਹਾਂਜੀ।
ਇਹ ਦੱਖਣ ਵਾਲਾ ਪਾਸਾ ਜੀ।
ਇਹ ਵੀ ਰਾਹ ਆ?
ਇਹ ਚੋਅ ਹੈ ਜੀ।
ਹਾਂਜੀ।
ਚੋਅ ਦੀ ਧੁੱਸੀ ਹੈ ਇਹ।
ਚੋਅ ਦੇ ਨਾਲ ਰਸਤਾ।
ਹਾਂ ਜੀ, ਚੋਅ ਦੀ ਧੁੱਸੀ ਹੈ ਇਹ।
ਹਾਂਜੀ।
ਤੇ ਇਹ ਆਹ ਹੈਗਾ ਇਸ ਪਾਸੇ ਦਾ, ਇਸ ਪਾਸੇ ਦਾ ਜੀ। ਹਾਂ। ਆਹ ਨਕਸ਼ਾ ਹੈ ਜੀ।
ਠੀਕ ਹੈ।
ਬਾਬਾ ਬਾਲਕ ਨਾਥ ਦਾ ਮੰਦਿਰ ਹੈ। ਇੱਥੇ ਪਹਿਲਾਂ ਥੜੀਆਂ ਹੁੰਦੀਆਂ ਸੀਗੀਆਂ, ਥੜੀਆਂ ਉਖਾੜ ਕੇ ਲੋਕਾਂ ਨੇ ਸਾਰਿਆਂ ਨੇ ਸਹਿਯੋਗ ਨਾਲ ਮੰਦਿਰ ਬਣਾਇਆ। ਮੰਦਿਰ ਬਣਾਉਣ ਤੋਂ ਬਾਅਦ ਜਿਹੜੀ ਜਗ੍ਹਾ ਜ਼ਰੂਰਤ ਪਈ ਤੇ ਇਹ 4 ਕਨਾਲ 9 ਮਰਲੇ ਜਗ੍ਹਾ ਬਾਬਾ ਜੀ ਇਹ ਪਲਾਟ ਹੈ ਇਹ, ਔਰ ਵਿੱਚ ਡਿਊਟ ਸਿੱਧ ਲਿਖਿਆ ਆ ਤੇ ਇਹਦੇ ਵਿੱਚ ਕੋਈ ਰਸਤਾ ਹੈ ਨਹੀਂ। ਤੇ ਇਹ ਹੁਣ ਜਿਹੜਾ ਪਲਾਟ ਹੈ, ਬੜੀ ਮੁਸ਼ਕਲ ਨਾਲ ਹੀ ਖਾਲੀ ਕਰਾਇਆ। ਪਹਿਲੇ ਇੱਥੇ ਬੜਾ ਗੰਦ ਪਿਆ ਹੁੰਦਾ ਸੀਗਾ, ਨੜੇ ਸੀਗੇ, ਹੋਰ ਸੀਗੇ, ਕਬਜ਼ੇ ਕੀਤੇ ਸੀਗੇ। ਇਹ ਬੜੀ ਮੁਸ਼ਕਲ ਨਾਲ ਕਬਜ਼ੇ ਜਿਹੜੇ ਨੇ ਪਬਲਿਕ ਨਾਲ ਮਿਲ ਕੇ ਪੰਚਾਇਤ ਦੇ ਸਹਿਯੋਗਾਂ ਨਾਲ ਇਹ ਦੂਰ ਕਰਾਏ। ਤੇ ਜਿਹੜੇ ਕੁਛ ਲੋਕਾਂ ਨੇ ਜਗ੍ਹਾ ਅਜੇ ਤੱਕ ਵੀ ਮੱਲੀ ਪਈ ਹੈ, ਤੇ ਜਿਹੜੀ ਹੁਣ ਖਾਲੀ ਹੈਗੀ ਹੈ, ਇਹਦੇ ਵਿੱਚ ਕੁਛ ਅਨਸਰ ਜਿਹੜੇ ਚਾਹੁੰਦੇ ਨੇ ਵੀ ਇੱਥੋਂ ਹੀ ਰਸਤਾ ਮਿਲੇ, ਜਦੋਂ ਕਿ ਇਸ ਮੁਹੱਲੇ ਨੂੰ ਦੋ ਰਸਤੇ ਹੈਗੇ ਨੇ। ਇੱਕ ਰਸਤਾ ਦੋ ਕਰਮ ਦਾ ਇੱਧਰ ਉੱਤਰ ਵੱਲ ਹੈਗਾ, ਇੱਕ ਪਰਲੇ ਪਾਸੇ ਦੀ ਰਸਤਾ ਇਸ ਮੁਹੱਲੇ ਨੂੰ ਆਉਂਦਾ ਹੈਗਾ। ਅਸੀਂ ਇਹ ਕੋਸ਼ਿਸ਼ ਕਰਨੇ ਵੀ ਇਹ ਲੋਕਾਂ ਦੇ ਬੱਚਿਆਂ ਦੇ ਖੇਲਣ ਵਾਸਤੇ ਜਾਂ ਮਤਲਬ ਇੱਥੇ ਹੋਰ ਜਗ੍ਹਾ ਬਣਾਵਾਂਗੇ ਕੋਈ ਮੰਦਿਰ ਦੀ। ਅਸੀਂ ਤਾਂ ਇਸ ਕਰਕੇ ਚੱਲੇ ਹਾਂ, ਸਾਰੀ ਜਨਤਾ ਇਸ ਵਿੱਚ ਸਹਿਯੋਗ ਕਰਦੀ ਹੈ ਵੀ ਇੱਥੇ ਕੋਈ ਹਾਲ ਬਣੇ ਜਿਹੜਾ ਕਿ ਲੰਗਰ ਵਾਸਤੇ ਵੀ ਕੰਮ ਆਵੇ ਔਰ ਆਮ ਪਬਲਿਕ ਦੇ ਵੀ ਕੰਮ ਆਵੇ।
ਪਰ ਇੱਥੇ ਲੰਗਰ ਵੀ ਚੱਲਦਾ ਜਿਹੜੇ, ਤਾਂ ਉਸ ਲਈ ਸਾਰੇ ਲੋਕੀ ਇੱਥੇ ਲੰਗਰ ਖਾਂਦੇ ਨੇ। ਬੜੀ ਮੁਸ਼ਕਲ ਨਾਲ ਜਗ੍ਹਾ ਸਾਫ਼ ਕਰਾਈ। ਇੱਥੇ 100 ਟਰਾਲੀ ਇੱਥੋਂ ਗੰਦ ਦੀ ਕੱਢੀ ਤੇ 150 ਟਰਾਲੀ ਮਿੱਟੀ ਦੀ ਪਾ ਕੇ ਬਰਾਬਰ ਕੀਤੇ। ਫਿਰ ਇੱਥੇ ਝੂਲੇ ਲਾਏ ਬੱਚਿਆਂ ਵਾਸਤੇ, ਬੱਚੇ ਖੇਲਣਗੇ। ਫਿਰ ਇਹਨਾਂ ਨੇ ਮਤਲਬ ਅਸੀਂ ਇਹ ਸੋਚਦੇ ਵੀ ਇੱਥੇ ਸਾਫ਼ ਸੁਥਰਾ ਰਵੇ, ਇੱਥੇ ਹਾਲ ਇੱਕ ਬਣੇ, ਜਿਹੜੇ ਸਾਰੀ ਪਬਲਿਕ ਜਿਹੜੀ ਹੈ ਉਸ ਹਾਲ ਦਾ ਯੂਜ਼ ਕਰੇ। ਪਰ ਕੁਛ ਅਨਸਰ ਜਿਹੜੇ ਹੈਗੇ ਨਾ, ਇਸ ਪਲਾਟ ਨੂੰ ਖਰਾਬ ਕਰਨਾ ਚਾਹੁੰਦੇ ਨੇ। ਪਰ ਅਸੀਂ ਕਹਿੰਦੇ ਹਾਂ, ਮਿੰਨਤ ਕਰਦੇ ਹਾਂ, ਹੱਥ ਵੀ ਜੋੜਦੇ ਹਾਂ ਕਿ ਤੁਹਾਨੂੰ ਰਸਤੇ ਹੈਗੇ ਨਾ, ਉਹ ਰਸਤੇ ਖਾਲੀ ਕਰਾਓ ਤੇ ਸਾਨੂੰ ਨਾ ਤੰਗ ਕਰੋ, ਇਸ ਮੰਦਿਰ ਨੂੰ ਕਾਇਮ ਰੱਖੋ।
ਕਿਹੜੀ ਪਾਰਕ ਮੰਦਰ ਦੇ ਮਗਰ ਬਣੀ, ਕਿੰਨਾ ਚਿਰ ਹੋ ਗਿਆ ਇਹਨੂੰ ਬਣੀ ਨੂੰ?
ਇਹਨਾਂ ਨੂੰ ਤੇ 10-15 ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜਾ ਮਸਲਾ ਹੈ ਅਸਲ 'ਚ ਕੀ ਆ, ਰਾਹ ਧੱਕੇ ਨਾਲ?
ਅਸਲੀ ਇਹ ਮਤਲਬ ਰਾਹ ਜਿਹੜਾ ਨਾ, ਇਹ ਹੁਣ ਧੱਕੇ ਨਾਲ ਹੀ ਇਸ ਨੂੰ ਕਰਨਾ ਚਾਹੁੰਦੇ ਨੇ ਵੀ ਅਸੀਂ ਇੱਥੋਂ ਦੀ ਰਾਹ ਬਣਾ ਦੇਣਾ ਹੈ। ਥੋੜ੍ਹੀ ਜਗ੍ਹਾ ਦੇ ਵਿੱਚ ਟਾਈਲਾਂ ਲਾਤੀਆਂ ਨੇ, ਜਿਹੜੇ ਕਿ ਪਿੱਛੇ ਰਸਤਾ ਪਿੱਛੇ ਹੈ, ਜਗ੍ਹਾ ਪਿੱਛੇ ਹੈ ਬਾਬਾ ਜੀ ਦੀ, ਫਿਰ ਵੀ ਉੱਥੇ ਇਹਨਾਂ ਨੇ ਟਾਈਲਾਂ ਲਾਤੀਆਂ। ਇਹ ਕੀ ਪਤਾ ਹੁੰਦਾ ਕੋਈ ਰਾਤ ਬਰਾਤ ਆ ਕੇ ਫਿਰ ਮੁੜ ਕੇ ਕਰ ਲੈਣ, ਇਹ ਤਾਂ ਵਹੀ ਹੁਣ ਇਹੀ ਜਾਣਦੇ ਨੇ। ਅਸੀਂ ਇਹ ਕਹਿੰਦੇ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ, ਇਸ ਰਸਤੇ ਨਹੀਂ ਨਿਕਲਣੇ ਚਾਹੀਦੇ, ਜਦੋਂ ਕਿ ਸਾਰੀ ਜਨਤਾ ਹੀ ਚਾਹੁੰਦੀ ਹੈ ਵੀ ਇਹ ਜਿਹੜਾ ਹੈਗੀ ਜਗ੍ਹਾ, ਇਹ ਬਾਬਾ ਜੀ ਦੇ ਨਿਮਿਤ ਹੈ, ਬਾਬਾ ਜੀ ਦੇ ਨਾਂ ਦੇ ਉੱਤੇ ਹੈਗੀ, 4 ਕਨਾਲ 9 ਮਰਲੇ।
ਅਸਲ 'ਚ ਜਿਹੜੇ ਰਸਤਾ ਲੋਕ ਕੱਢਣਾ ਚਾਹੁੰਦੇ ਆ, ਉਹਨਾਂ ਨੂੰ ਰਾਹ ਕੋਈ ਹੋਰ ਲੱਗਦਾ ਨਹੀਂਗਾ?
ਹਾਂਜੀ। ਉਹ ਦੋ ਰਾਹ ਲੱਗਦੇ ਜੀ ਉਹਨਾਂ ਨੂੰ।
ਅੱਛਾ ਜੀ।
ਇੱਕ ਰਾਹ ਤੇ ਇਹ ਹੈ ਦੋ ਕਰਮ ਹੈ ਜੀ, ਇਹ ਮੰਦਿਰ ਦੇ ਨਾਲ ਹੀ ਦੋ ਕਰਮ ਰਸਤਾ।
ਠੀਕ ਹੈ, ਤੇ
ਇਹ ਕਾਗਜ਼ਾਂ ਵਿੱਚ ਹੈ। ਇੱਕ ਰਸਤਾ ਪਰਲੇ ਪਾਸੇ ਜਾਂਦਾ ਉਹਨਾਂ ਨੂੰ, ਮਤਲਬ ਜੀ ਦੋ ਰਸਤੇ ਲੱਗਦੇ ਇਹਨਾਂ ਨੂੰ।
ਠੀਕ ਹੈ, ਤੇ ਇਹ ਜਿਹੜਾ ਹੁਣ ਤੀਸਰਾ ਰਾਹ ਜਿਹੜਾ ਕੱਢਣ ਦੀ ਕੋਸ਼ਿਸ਼ ਕੀਤੀ?
ਇਹ ਇਹਨਾਂ ਦੀ ਆਪਣੀ ਮਨਮਾਨੀ ਹੈਗੀ ਹੈ ਵੀ ਇੱਥੋਂ ਸਾਨੂੰ ਸਿੱਧਾ ਰਸਤਾ ਮਿਲਦਾ ਹੈ। ਹਾਂਜੀ, ਜਦੋਂ ਕਿ ਇਸ ਪਾਰਕ ਵਿੱਚ ਰਸਤਾ ਹੈ ਨਹੀਂ, ਜਗ੍ਹਾ 'ਚ ਰਸਤਾ ਹੈ ਨਹੀਂ।
ਤੁਸੀਂ ਇਹ ਕਹਿਣਾ ਚਾਹੁੰਦੇ ਆ ਕਿ ਬੱਚਿਆਂ ਦੀ ਪਾਰਕ ਜਿਹੜੀ ਉਹਨੂੰ ਖਤਮ ਕੀਤਾ ਜਾ ਰਿਹਾ?
ਹਾਂ, ਬਸ, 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 ਬਸ।
ਬਾਬੇ ਲੰਗਰ ਦੀ ਜਗ੍ਹਾ ਜੀ।
ਹਾਂ।
ਲੰਗਰ ਦੀ ਜਗ੍ਹਾ।
ਹਾਂ। ਅਸੀਂ ਤਾਂ ਕਹਿੰਦੇ ਵੀ ਅਸੀਂ ਸਾਰੇ ਦੇ ਸ਼ੈੱਡ ਪਾ ਕੇ ਬੇਸ਼ੱਕ ਨਿਆਣੇ ਬੱਚੇ ਵੀ ਖੇਲਣ ਤੇ ਨਾਲ ਜਨਤਾ ਵੀ ਇਹਨੂੰ ਯੂਜ਼ ਕਰੇ।
ਫੰਕਸ਼ਨ ਦੇ ਉੱਪਰ ਲੰਗਰ ਹੁੰਦਾ। ਪ੍ਰਸ਼ਾਸਨ ਤੋਂ ਕੋਈ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਤਾਂ ਅਸੀਂ ਇਹੋ ਹੀ ਮੰਗ ਕਰਦੇ ਰਹਿੰਦੇ ਹਾਂ ਵੀ ਮਹਾਰਾਜ, ਜਿਹੜੀ ਜਗ੍ਹਾ ਮੱਲੀ ਹੈ, ਉਹ ਛਡਾਓ ਸਾਡੀ, ਜਿਹੜੀ ਜ਼ਬਰਦਸਤੀ ਦੁਬਾਰਾ ਮੱਲ ਲਈ ਸੀਗੀ। ਤਿੰਨ ਵਾਰ ਨਿਸ਼ਾਨਦੇਹੀ ਹੋਈਆਂ ਜੀ, 10 ਸਾਲ ਕੇਸ ਚੱਲਿਆ ਇਸ ਜਗ੍ਹਾ ਦਾ ਜੀ। ਹਾਂਜੀ, ਫਿਰ ਦੋ ਤਿੰਨ ਵਾਰ ਨਿਸ਼ਾਨਦੇਹੀਆਂ ਹੋਈਆਂ, ਫਿਰ ਵੀ ਜ਼ਬਰਦਸਤੀ ਲੋਕਾਂ ਨੇ ਜਗ੍ਹਾ ਮੱਲ ਲਈ ਹੈ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕੈਪਟਨ ਸੁਰ ਸਿੰਘ, ਇਸ ਮੰਦਰ ਪ੍ਰਧਾਨ ਹਾਂ। ਔਰ ਇਹ ਜਿਹੜਾ ਪਲਾਟ ਹੈਗਾ ਜਿਹਦੇ 'ਚ ਰਸਤਾ ਨਿਕਾਲਣਾ ਚਾਹੁੰਦੇ ਨੇ, ਇੱਥੇ ਹੈ, ਜੋ ਹੈ ਵੀ ਜਦ ਵੀ ਇਹ ਮੰਦਰ ਦਾ ਫੰਕਸ਼ਨ ਹੁੰਦਾ ਤੇ ਇੱਥੇ ਲੰਗਰ ਚੱਲਦਾ, ਔਰ ਉਸ ਲੰਗਰ ਨੂੰ, ਲੰਗਰ ਜਿਹੜਾ ਚੱਲਦਾ ਬਾਬੇ ਦਾ, ਉਸ ਨੂੰ ਖਤਮ ਕਰਨਾ ਚਾਹੁੰਦੇ ਨੇ। ਇਸ ਮਾਰਫਤ ਸਾਡੀ ਬੇਨਤੀ ਹੈਗੀ ਹੈ ਕਿ ਇਹਦੇ ਵਿੱਚ ਕੋਈ ਰਸਤਾ ਨਹੀਂ ਬਣਨਾ ਚਾਹੀਦਾ। ਪਲਾਟ ਜਿਹੜਾ 4 ਕਨਾਲੀ 9 ਮਰਲੇ ਦਾ ਹੈਗਾ, ਉਹ ਜਿਹਨਾਂ ਲੋਕਾਂ ਨੇ ਵੀ ਮੱਲਿਆ ਹੈਗਾ, ਸਾਡੀ ਬੇਨਤੀ ਹੈ ਉਹਨੂੰ ਵੀ ਖਾਲੀ ਕਰਾਇਆ ਜਾਏ।
ਅਗਰ ਇਹਨਾਂ ਨੇ ਮਾਹੀ ਆਨੇ ਵੀ ਤੁਸੀਂ ਲਓ ਨਿਸ਼ਾਨਦੇਹੀ, ਨਿਸ਼ਾਨਦੇਹੀ ਲੈ ਕੇ ਜਿੱਥੇ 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 ਹੈ ਉਹਨਾਂ ਨੂੰ ਕਬਜ਼ਾ ਚਲਾਓ, ਜਿਹੜੀ ਬਾਬੇ ਦੀ ਮੱਲੀ ਹੈ ਉਹ ਵੀ ਖਾਲੀ ਕਰੋ।
ਅਸੀਂ ਕਹਿੰਦੇ ਆ ਵੀ ਜਿਹੜਾ ਪਾਰਕ 'ਚ ਰਸਤਾ ਮੰਗਦੇ ਨਾ, ਉਹ ਨਹੀਂ ਹੋਣਾ ਚਾਹੀਦਾ। ਜਿਹੜਾ ਰਸਤਾ ਉਹਨਾਂ ਦਾ ਉਹੀ ਹੋਣਾ ਚਾਹੀਦਾ।
ਤੇ ਧੱਕੇ ਨਾਲ
ਧੱਕੇ ਨਾਲ, ਧੱਕੇ ਨਾਲ ਕਰੋ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਨਹੀਂ ਨਿਕਲਣਾ ਚਾਹੀਦਾ ਰਸਤਾ।
ਬਾਬੇ ਦੀ ਜਗ੍ਹਾ ਸਾਰੀ ਕਢਾ ਕੇ ਦੇਣ ਸਾਨੂੰ।
ਹਾਂ, ਰਸਤਾ ਨਹੀਂ ਨਿਕਲਣਾ ਚਾਹੀਦਾ ਜੀ।
ਇਹ ਲੋਕਾਂ ਨੇ ਦੱਬੀ ਦੀ ਜਗ੍ਹਾ ਉਹ ਵੀ ਕਢਾ।